ਮੁੱਖ ਮੰਤਰੀ Bhagwant Maan ਦੇ ਖਿਲਾਫ ਵੱਡਾ ਐਲਾਨ ਹੋ ਗਿਆ, ਜਿਸ ਐਲਾਨ ਤੋਂ ਬਾਅਦ ਮੁੱਖ ਮੰਤਰੀ Bhagwant Maan ਦੀਆਂ ਵੱਡੀਆਂ ਮੁਸੀਬਤਾਂ ਵਧੀਆਂ ਨੇ। ਕੀ ਐਲਾਨ ਹੋਇਆ, ਕੀ ਮੁਸੀਬਤਾਂ, ਇਸ ਤੇ ਅਹਿਮ ਜਿਹੜੀ ਚਰਚਾ ਕਰਾਂਗੇ। ਉਧਰ ਨਾਲ ਹੀ ਨਾਲ ਜਿਹੜੀ ਚਰਚਾ ਕਰਨੀ ਹੈ ਕਿ ਜਿੱਥੇ Bhagwant Maan ਅਤੇ ਦਿੱਲੀ ਲੌਬੀ ਦੇ ਵਿਚਕਾਰ ਖੜਕੀ ਨਜ਼ਰ ਆ ਰਹੀ ਹੈ, ਜਿੱਥੇ ਸੰਦੀਪ ਪਾਠਕ ਵਰਸਸ Bhagwant Maan ਜਿਹੜੀ ਸਥਿਤੀ ਬਣੀ ਹੈ ਜਲੰਧਰ ਜ਼ਿਮਨੀ ਚੋਣ ਨੂੰ ਲੈ ਕੇ, ਕੱਲ ਫਿਰ ਮੁੱਖ ਮੰਤਰੀ Bhagwant Maan ਨੇ ਸਾਫ਼ ਕੀਤਾ ਕਿ ਜਲੰਧਰ ਜ਼ਿਮਨੀ ਚੋਣ ਦੀ ਕਮਾਨ ਮੇਰੇ ਕੋਲ ਹੈ। ਉੱਥੇ ਹੀ ਇਸ ਸਭ ਦੇ ਵਿਚਕਾਰ ਚਰਚਾਵਾਂ ਇਹ ਵੀ ਚੱਲ ਪਈਆਂ ਨੇ ਕਿ Aam Aadmi Party ਆਪਣਾ ਮੁੱਖ ਮੰਤਰੀ ਵੀ ਬਦਲਣ ਦੀ ਅੰਦਰ ਖਾਤੇ ਤਿਆਰੀ ਦੇ ਵਿੱਚ ਹੈਗੀ ਹੈ। ਕੀ ਕੁਝ ਜਾਣਕਾਰੀ ਇਸ ਤੇ ਵੀ ਅਹਿਮ ਜਿਹੜੀ ਹੈ ਅਸੀਂ ਗੱਲਬਾਤ ਕਰਾਂਗੇ। ਉਧਰ ਨਵੀਂ ਚੁਣੀ ਸਰਕਾਰ ਦੇ ਵਿੱਚ ਜਿਹੜੀ ਅੱਜ ਤੋਂ ਇਜਲਾਸ ਜਿਹੜਾ ਸ਼ੁਰੂ ਹੋਣ ਜਾ ਰਿਹਾ, ਨਵੀਂ ਲੋਕ ਸਭਾ ਦਾ ਅੱਜ ਤੋਂ ਇਜਲਾਸ ਜਿਹੜਾ ਸ਼ੁਰੂ ਹੋਣ ਜਾ ਰਿਹਾ, ਅੰਦਰ ਕੀ ਕੀ ਹੋਣ ਦੇ ਅਸਾਰ ਨੇ, ਕੀ ਕੀ ਕੁਝ ਨਵਾਂ ਜਿਹੜਾ ਦੇਖਣ ਨੂੰ ਮਿਲੂਗਾ, ਇਸ ਤੇ ਵੀ ਅਹਿਮ ਚਰਚਾ ਕਰਾਂਗੇ। ਉਧਰ ਅਰਵਿੰਦ ਕੇਜਰੀਵਾਲ ਸੁਪਰੀਮ ਕੋਰਟ ਪਹੁੰਚ ਚੁੱਕੇ ਆ, ਕਿ ਉਥੋਂ ਕੋਈ ਰਾਹਤ ਮਿਲੂ ਜਾਂ ਨਹੀਂ ਮਿਲੂ, ਇਸ ਤੇ ਵੀ ਅਸੀਂ ਜਿਹੜੀ ਆ ਗੱਲਬਾਤ ਕਰਾਂਗੇ। ਮੇਰੇ ਨਾਲ ਸਰਦਾਰ ਉਜਾਗਰ ਸਿੰਘ ਜੀ ਜੁੜ ਚੁੱਕੇ ਆ ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਦੇ ਲਈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਲੋਕਨਾਥ ਦੇ ਦਰਸ਼ਕਾਂ ਦਾ ਵੀ।
ਜੀ ਸਰ, ਸਭ ਤੋਂ ਪਹਿਲੀ ਖਬਰ ਤਾਂ ਮੈਂ ਜਿਹੜੀ ਇਹੀ ਲੈਣੀ ਚਾਹੂੰਗਾ ਕਿ ਵੈਸੇ ਤਾਂ ਸਾਫ਼ ਹੀ ਹੋ ਚੁੱਕਿਆ ਕਿ ਜਲੰਧਰ ਜ਼ਿਮਨੀ ਚੋਣ ਦੀ ਕਮਾਨ ਨੂੰ ਲੈ ਕੇ Bhagwant Maan ਤੇ ਦਿੱਲੀ ਲੌਬੀ ਦੇ ਸੰਦੀਪ ਪਾਠਕ ਦੇ ਵਿਚਕਾਰ ਖੜਕੀ ਹੋਈ ਹੈ, ਜਿੱਥੇ ਕਹਿੰਦੇ ਕਿ ਦਿੱਲੀ ਦੇ ਵੱਲੋਂ ਇਹ ਇੱਕ ਲਿਖਤੀ ਆਰਡਰ ਆਇਆ ਸੀਗਾ ਕਿ ਜਿਹੜੇ ਦਰਜਣਾ ਵਿਧਾਇਕ ਤੇ ਮੰਤਰੀ ਸੰਦੀਪ ਪਾਠਕ ਦੀ ਅਗਵਾਈ ਦੇ ਵਿੱਚ ਜਿਹੜਾ ਉਹ ਚੋਣ ਲੜਨਗੇ ਜਾਂ ਚੋਣ ਦੇ ਜਿਵੇਂ ਵਾਰਡ ਇੰਚਾਰਜ ਲਾਏ ਗਏ ਸੀਗੇ ਮੰਤਰੀ, ਤਾਂ ਉਹ ਜਿਹੜੀ ਸਾਰੀ ਰਣਨੀਤੀ ਹੈ, ਸਾਰੀ ਕਮਾਨ ਜਿਹੜੀ ਹੈ, ਉਹ ਲਿਖਤੀ ਤੌਰ ਤੇ ਸੰਦੀਪ ਪਾਠਕ ਨੂੰ ਸੌਂਪੀ ਗਈ ਸੀ। ਪਰ ਮੁੱਖ ਮੰਤਰੀ ਨੂੰ 2-3 ਦਿਨ ਹੋ ਗਏ ਖੁਦ ਉਹ ਰੌਲਾ ਪਾ ਰਹੇ ਆ ਕਿ ਨਹੀਂ, ਕਮਾਨ ਸਾਰੀ ਮੇਰੇ ਕੋਲੇ ਆ, ਅਫਵਾਹਾਂ ਤੋਂ ਬਚੋ, ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਕਹਿੰਦੇ ਨਜ਼ਰ ਆਏ ਆ। ਤੇ ਇੱਕ ਤਾਂ ਇਹ ਗੱਲ ਹੋ ਗਈ, ਦੋਵਾਂ ਦੇ ਵਿਚਕਾਰ ਜਿਹੜੀ ਖਿੱਚੋਤਾਣ ਵਧੀ ਹੋਈ ਹੈ ਕਮਾਨ ਨੂੰ ਲੈ ਕੇ, ਕਮਾਨ ਕਿਹਦੇ ਕੋਲੇ ਆ। ਦੂਜੇ ਪਾਸੇ ਹੁਣ ਇਹ ਵੀ ਚਰਚਾਵਾਂ ਚੱਲ ਪਈਆਂ ਖੁੱਲੇ ਤੌਰ ਤੇ ਕਿ ਅੰਦਰ ਖਾਤੇ Aam Aadmi Party ਆਪਣਾ ਮੁੱਖ ਮੰਤਰੀ ਬਦਲਣ ਦੀ ਤਿਆਰੀ ਦੇ ਵਿੱਚ ਹੈ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ ਕਿ ਵਾਕਈ ਅਜਿਹੀ ਸਥਿਤੀ ਜਿਹੜੀ ਉਹ ਬਣੀ ਹੋਈ ਹੈ? ਔਰ ਜਾਖੜ ਸਾਹਿਬ ਹੋਰਾਂ ਨੇ ਵੀ ਇਹ ਗੱਲਾਂ ਕਹੀਆਂ ਨੇ, ਬਾਕੀ ਚੰਨੀ ਹੋਰਾਂ ਨੇ ਵੀ ਇਹ ਗੱਲਾਂ ਕਹੀਆਂ ਨੇ, ਔਰ ਪਾਰਟੀ ਦੇ ਅੰਦਰ ਵੀ ਇਹੋ ਜਿਹੀ ਸਥਿਤੀ ਬਣੀ ਹੋਈ ਹੈ।
ਸੁਖਮੰਦਰ ਜੀ, ਅਸਲ 'ਚ ਗੱਲ ਇਹ ਆ ਵੀ ਜਦੋਂ ਕੋਈ ਵੀ ਸਿਆਸੀ ਪਾਰਟੀ, ਰੀਜਨਲ ਪਾਰਟੀ ਖਾਸ ਤੌਰ ਤੇ, ਤੇ ਜਦੋਂ ਉਹਦੇ ਵਿੱਚ ਕੋਈ ਇਹੋ ਜਿਹਾ ਕ੍ਰਾਈਸਿਸ ਪੈਦਾ ਹੁੰਦਾ ਤੇ ਆਮ ਤੌਰ ਤੇ ਇਹ ਹੁੰਦਾ ਵੀ ਰੀਜਨਲ ਪਾਰਟੀ ਦਾ ਜਿਹੜਾ ਮੁਖੀ ਹੁੰਦਾ ਉਹ ਸਾਰਾ ਆਲ ਇਨ ਆਲ ਹੁੰਦਾ। ਪਰ ਜਿਹੜੀ ਇਹ Aam Aadmi Party ਹੈ, ਇਹ ਆਪਣੇ ਆਪ ਨੂੰ ਨੈਸ਼ਨਲ ਪਾਰਟੀ ਕਹਾਉਂਦੀ ਹੈ, ਕਿਉਂਕਿ ਨੈਸ਼ਨਲ ਪਾਰਟੀ, ਚਲੋ ਵੋਟਾਂ ਇਹਨਾਂ ਨੇ ਸਾਰੇ ਥਾਂ ਤੇ ਕੈਂਡੀਡੇਟ ਖੜੇ ਕਰਕੇ ਨੈਸ਼ਨਲ ਪਾਰਟੀ ਬਣ ਗਈ ਹੈ, ਪਰ ਜਿਹੜਾ ਆਧਾਰ ਹੈ ਇਹਨਾਂ ਦਾ ਬੇਸਿਕਲੀ ਮੁੱਢਲੇ ਤੌਰ ਤੇ ਪੰਜਾਬ ਵਿੱਚ ਹੀ ਹੈ।
ਜੀ।
ਮੈਂ ਤਾਂ ਇਸ ਨੂੰ ਇੱਕ ਕਿਸਮ ਨਾਲ ਰੀਜਨਲ ਪਾਰਟੀ ਹੀ ਕਹਾਂਗਾ।
ਅੱਛਾ, ਇਹ ਸਵਾਲ, ਦੂਜਾ ਸਵਾਲ ਇਹ ਹੈ ਵੀ ਜਿਹੜੀ ਇਹ ਦੋਨਾਂ 'ਚ ਟਕਰਾਓ ਦੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਹੈ, ਦੇਖੋ ਮੈਂ ਪਿਛਲੇ 35-40 ਸਾਲ ਤੋਂ ਸਿਆਸਤਦਾਨਾਂ ਨੂੰ ਜਾਂ ਸਿਆਸੀ ਪਾਰਟੀਆਂ ਦੇ ਇਸ ਚੱਕਰ ਨੂੰ ਦੇਖਦਾ ਆ ਰਿਹਾ ਲੋਕ ਸੰਪਰਕ ਵਿਭਾਗ ਦੇ ਵਿੱਚ ਰਹਿਣ ਕਰਕੇ। ਆਮ ਤੌਰ ਤੇ ਜਿਹੜੀ ਨੈਸ਼ਨਲ ਪਾਰਟੀ ਹੁੰਦੀ ਹੈ, ਉਸ ਦਾ ਜਿਹੜਾ ਨੁਮਾਇੰਦਾ ਹੁੰਦਾ ਜਾਂ ਜਨਰਲ ਸੈਕਟਰੀ ਇੰਚਾਰਜ ਹੁੰਦਾ, ਆਮ ਤੌਰ ਤੇ ਉਹਦੀ ਹੀ ਪੁੱਗਦੀ ਹੁੰਦੀ ਆ ਸਾਰੀ ਜਿਹੜਾ, ਕਿਉਂਕਿ ਪਾਰਟੀ ਹੈ ਨਾ ਜਿਹੜੀ, ਉਹ ਉਸ ਨੁਮਾਇੰਦੇ ਨੂੰ ਭੇਜ ਦਿੰਦੀ ਆ। ਮੈਂ ਦੇਖਿਆ ਚੀਫ ਮਿਨਿਸਟਰ ਨੂੰ ਵੀ ਦੇਖਿਆ, ਜਦੋਂ ਚੀਫ ਮਿਨਿਸਟਰ ਨੂੰ ਕੇਂਦਰ ਦਾ ਕੋਈ ਉਹਨਾਂ ਦਾ ਨੁਮਾਇੰਦਾ ਆਉਂਦਾ ਤਾਂ ਉਹ ਹਮੇਸ਼ਾ ਚੀਫ ਮਿਨਿਸਟਰ ਉਸ ਨੂੰ ਪ੍ਰੈਫਰੈਂਸ ਦਿੰਦਾ। ਇਹ ਗੱਲ ਠੀਕ ਹੈ ਵੀ ਸਟੇਟ ਦੇ ਵਿੱਚ ਜਿਹੜਾ ਚੀਫ ਮਿਨਿਸਟਰ ਸੁਪਰੀਮੋ ਹੁੰਦਾ, ਆਲ ਇਨ ਆਲ ਹੁੰਦਾ। ਇਹ ਜਿਹੜਾ ਥੋੜ੍ਹਾ ਜਿਹਾ ਮੈਂ ਇਸ ਗੱਲ ਨੂੰ ਇਹ ਕਹਿਣਾ ਚਾਹੁੰਦਾ ਵੀ ਇਹ ਓਡੀ ਵੱਡੀ ਗੱਲ ਨਹੀਂ ਜਿੱਡੀ ਗੱਲ ਨੂੰ ਇਸ ਨੂੰ ਉਛਾਲਿਆ ਜਾ ਰਿਹਾ ਜਾਂ ਵਧਾਇਆ ਜਾ ਰਿਹਾ। ਜਿੱਥੋਂ ਤੱਕ ਟਕਰਾਓ ਦੀ ਸਥਿਤੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਇਹ ਸਥਿਤੀ ਬਣਦੀ ਹੁੰਦੀ ਹੈ, ਕਿਉਂਕਿ ਜਿਹੜਾ ਦਿੱਲੀ ਦਾ ਨੁਮਾਇੰਦਾ ਹੁੰਦਾ ਨੈਸ਼ਨਲ ਪਾਰਟੀ ਦਾ, ਉਹ ਹਮੇਸ਼ਾ ਆਪਣੇ ਆਪ ਨੂੰ ਸੁਪਰੀਮ ਸਮਝਦਾ, ਜਿਹੜਾ ਸਟੇਟ ਦਾ ਚੀਫ ਮਿਨਿਸਟਰ ਹੁੰਦਾ ਉਹ ਆਪਣੇ ਆਪ ਨੂੰ ਸੁਪਰੀਮ ਸਮਝਦਾ। ਇਹ ਕੁਦਰਤੀ ਹੈ, ਦੋਨਾਂ ਵਿੱਚ ਟਕਰਾਓ ਹੋਣਾ ਕੁਦਰਤੀ ਹੈ। ਅੱਛਾ, ਇੱਥੇ ਪ੍ਰੋਬਲਮ ਇਹ ਖੜੀ ਹੁੰਦੀ ਹੈ ਵੀ ਜਿਹੜੇ ਸਟੇਟ ਦੇ ਲੀਡਰ ਹੁੰਦੇ ਨੇ, ਹੋਰ ਲੀਡਰ ਚੀਫ ਮਿਨਿਸਟਰ ਤੋਂ ਬਿਨਾਂ, ਉਹਨਾਂ ਦੀ ਜਿਹੜੀ ਪੋਜੀਸ਼ਨ ਹੈ ਉਹ ਬਹੁਤ ਖਰਾਬ ਹੋ ਜਾਂਦੀ ਹੈ, ਖਾਸ ਤੌਰ ਤੇ ਮੰਤਰੀਆਂ ਦੀ, ਕਿਉਂਕਿ ਉਹਨਾਂ ਨੇ ਅਹੁਦੇ ਜਾਂ ਸਿਹਰਾ ਜਿਹੜਾ ਵੀ ਕੋਈ ਚੀਜ਼ ਲੈਣਾ ਉਹ ਚੀਫ ਮਿਨਿਸਟਰ ਤੋਂ ਲੈਣਾ, ਤੇ ਨਾ ਉਹ ਚੀਫ ਮਿਨਿਸਟਰ ਨੂੰ ਨਾਰਾਜ਼ ਕਰਨਾ ਚਾਹੁੰਦੇ ਹੁੰਦੇ ਨੇ ਤੇ ਨਾ ਹਾਈ ਕਮਾਂਡ ਨੂੰ, ਕਿਉਂਕਿ ਹਾਈ ਕਮਾਂਡ ਦੀ ਪਰਮਿਸ਼ਨ ਕਿਸੇ ਵੀ ਕੰਮ ਲਈ ਇਹ ਜ਼ਰੂਰੀ ਹੁੰਦੀ ਹੈ ਕਿਸੇ ਵੀ ਪਾਰਟੀ ਵਿੱਚ। Aam Aadmi Party ਤਾਂ ਸੁਖਵਿੰਦਰ ਸਿੰਘ ਆਪਾਂ ਦੇਖਦੇ ਆ ਰਹੇ ਹਾਂ, ਜਿਸ ਦਿਨ ਤੋਂ ਪੰਜਾਬ ਦੇ ਚੀਫ ਮਿਨਿਸਟਰ Bhagwant Maan ਜੀ ਬਣੇ ਨੇ, ਉਸੇ ਦਿਨ ਤੋਂ ਸੈਂਟਰ ਦੀ ਦਖਲਅੰਦਾਜ਼ੀ ਚੱਲ ਰਹੀ ਹੈ। ਦਖਲਅੰਦਾਜ਼ੀ ਵੀ ਬਹੁਤ ਜ਼ਿਆਦਾ ਚੱਲ ਰਹੀ ਹੈ। ਤੁਸੀਂ ਦੇਖਦੇ ਹੋ ਜਿਹੜੀਆਂ ਪੰਜਾਬ ਦੇ ਵਿੱਚ ਅਹੁਦੇ ਵੰਡੇ ਜਾ ਰਹੇ ਨੇ, ਉਹ ਬਹੁਤੇ ਦਿੱਲੀ ਦੇ ਕਹਿਣ ਤੇ ਵੰਡੇ ਜਾ ਰਹੇ ਨੇ, ਇੱਥੋਂ ਤੱਕ ਕਿ ਬਾਹਰਲੀਆਂ ਸਟੇਟਾਂ ਦੇ ਬੰਦੇ ਆ ਕੇ ਇੱਥੇ ਲੱਗ ਰਹੇ ਨੇ। ਕੀ ਗੱਲ, ਪੰਜਾਬ ਦੇ ਵਿੱਚ ਕੋਈ ਸਿਆਣਾ ਬੰਦਾ ਹੀ ਨਹੀਂ, ਕੋਈ ਸਿਆਸਤਦਾਨ ਨਹੀਂ, ਵਿਦਵਾਨ ਹੈ ਨਹੀਂ? ਇਸ ਕਰਕੇ ਇਹ ਦਖਲਅੰਦਾਜ਼ੀ ਕਰਕੇ ਟਕਰਾਓ ਹੋਣਾ ਕੁਦਰਤੀ ਹੈ। ਜਿੱਥੋਂ ਤੱਕ ਇਹਦਾ Bhagwant Maan ਦਾ ਸਵਾਲ ਹੈ, ਦੇਖੋ ਪੰਜਾਬ ਦੇ ਵਿੱਚ ਇਹ ਬਹੁਤ ਮੁਸ਼ਕਲ ਹੈ ਵੀ Bhagwant Maan ਨੂੰ ਛੇਤੀ ਕਿਤੇ ਬਦਲਿਆ ਜਾਵੇ, ਕਿਉਂਕਿ ਕੇਜਰੀਵਾਲ ਖੁਦ ਅਜੇ ਜੇਲ੍ਹ ਦੇ ਵਿੱਚ ਆ। ਅਜੇ ਕੇਜਰੀਵਾਲ ਦਾ ਆਪਣਾ ਜਿਹੜਾ ਭਵਿੱਖ ਆ ਉਹ ਦਾਅ 'ਤੇ ਲੱਗਿਆ ਹੋਇਆ, ਉਹ ਨਹੀਂ ਪਤਾ ਵੀ ਉਹਦਾ ਕੀ ਬਣਨਾ ਕੀ ਨਹੀਂ ਬਣਨਾ। ਕਿਉਂਕਿ ਇਹ ਮੈਂ ਸਮਝਦਾ ਵੀ ਸੁਪਰੀਮ ਕੋਰਟ ਦੀ ਜਾਂ ਹਾਈ ਕੋਰਟ ਦੀ ਇਹ ਨਰਮਦਿਲੀ ਹੈ ਵੀ ਜਿਹੜੀ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚੋਂ ਸਰਕਾਰ ਚਲਾਉਣ ਦੀ ਇਜਾਜ਼ਤ ਦੇ ਰਹੇ ਨੇ।
ਇਹ ਕਦੇ ਕੋਈ ਸੰਭਵ ਹੁੰਦਾ? ਇਹ ਕਿੰਨੀਆਂ ਸੁਖਮੰਦਰ ਸਿੰਘ, ਮੈਂ ਲੋਕਨਾਥ ਦੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵੀ ਚੀਫ ਮਿਨਿਸਟਰ ਦੇ ਨਾਲ ਮੈਂ ਕੰਮ ਕੀਤਾ। ਚੀਫ ਮਿਨਿਸਟਰ ਕੋਲ ਮਤਲਬ ਸੈਂਕੜਿਆਂ ਦੇ ਵਿੱਚ ਫਾਈਲਾਂ ਰੋਜ਼ ਆਉਂਦੀਆਂ ਨੇ। ਕਿਸੇ ਹੈੱਡ ਆਫ the department ਦੀ ਕੋਈ ਗੱਲ ਕਰਨੀ ਆ, ਕੋਈ ਨਾਮਜ਼ਦ ਕਰਨਾ, ਕੋਈ ਕਿਤੇ ਨੁਮਾਇੰਦਾ ਲਾਉਣਾ, ਮਤਲਬ ਅਨੇਕਾਂ ਫਾਈਲਾਂ ਆਉਂਦੀਆਂ ਨੇ, ਉਹ ਚੀਫ ਮਿਨਿਸਟਰ ਦੇ ਦਸਤਖਤ ਹੋਣੇ ਹੁੰਦੇ ਨੇ। ਹਾਂ, ਇਹਦੇ ਵਿੱਚ ਕੁਝ ਫਾਈਲਾਂ ਇਹ ਹੁੰਦੀਆਂ ਨੇ ਜਿਹਨਾਂ ਦੀ ਕਾਂਸਟੀਟਿਊਸ਼ਨਲ ਕੋਈ ਪਾਬੰਦੀ ਨਹੀਂ ਹੁੰਦੀ। ਉਹ ਆਮ ਤੌਰ ਤੇ ਜਿਹੜੇ ਉਹਦਾ ਪ੍ਰਿੰਸੀਪਲ ਸੈਕਟਰੀ ਹੁੰਦਾ, ਉਹ ਲਿਖ ਕੇ ਪੈ ਜਾਂਦਾ ਵੀ ਚੀਫ ਮਿਨਿਸਟਰ ਆਹ ਚਾਹੁੰਦੇ ਹਨ, ਆਪੇ ਦਸਤਖਤ ਕਰਕੇ ਭੇਜ ਦਿੰਦਾ। ਪਰ ਇੱਥੇ ਤਾਂ ਜਿਹੜਾ ਸਟੇਟ ਦਾ ਚੀਫ ਮਿਨਿਸਟਰ ਆ, ਉਹ ਖੁਦ ਮਤਲਬ ਇੰਡੀਪੈਂਡੈਂਟ ਨਹੀਂ ਹੈਗਾ। ਇੱਥੇ ਤਾਂ ਉਹ ਅੱਧਾ ਉਪ ਮੁੱਖ ਮੰਤਰੀ ਆ, ਅੱਧਾ ਮੁੱਖ ਮੰਤਰੀ ਆ, ਕਿਉਂਕਿ ਇਹ ਤਾਂ ਸੈਂਟਰ ਦੇ ਅੰਡਰ ਹੈ ਤੇ ਪੂਰਾ ਮੁੱਖ ਮੰਤਰੀ ਨਹੀਂ ਹੈ। ਇਸ ਕਰਕੇ ਇਹ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਸ ਨੇ, ਕੇਜਰੀਵਾਲ ਨੇ ਵੀ ਮਤਲਬ ਪਹਾੜ ਬਣ ਕੇ ਖੜੀਆਂ ਹੋਈਆਂ ਨੇ। ਇਹ ਚੀਫ ਮਿਨਿਸਟਰ Bhagwant Maan ਨੂੰ ਇਹਦੇ ਖਿਲਾਫ ਬਗਾਵਤ ਕਰਨਾ ਜਾਂ ਇਹਨੂੰ ਲਾਹੁਣਾ, ਇਹ ਉਹਨਾਂ ਦਾ ਐਡਾ ਸੌਖਾ ਨਹੀਂ ਹੈ। ਹਾਂ, ਪਰ ਮੈਂ ਇਹ ਗੱਲ ਤੁਹਾਡੀ ਗੱਲ
ਪਰ ਜਿਸ ਤਰੀਕੇ ਦੀ ਪੋਜੀਸ਼ਨ ਮੁੱਖ ਮੰਤਰੀ, ਜੀ ਜੀ।
ਮੈਂ ਉਹੀ ਦੱਸਦਾ ਸਾਂ ਸੁਖਮੰਦਰ ਸਿੰਘ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਇਹ ਬਿਲਕੁਲ ਠੀਕ ਹੈ ਵੀ ਸਰਕਾਰ ਦੇ ਵਿੱਚ ਇੰਨਾ ਛੱਪਾ ਪਾਇਆ ਹੋਇਆ Bhagwant Maan ਨੇ ਕਿ ਕੋਈ ਵੀ ਮੰਤਰੀ, ਕੋਈ ਵੀ ਹੋਰ ਅਹੁਦੇਦਾਰ ਮਤਲਬ ਉਸ ਨੂੰ ਕੁਸਕਣ ਨਹੀਂ ਦਿੰਦੇ। ਮਤਲਬ ਕਹਿਣ ਤੋਂ ਭਾਵ ਆ ਉਹਨਾਂ ਦੀ ਕੋਈ ਆਜ਼ਾਦੀ ਨਹੀਂ ਹੈ, ਉਹ ਕੋਈ ਕੰਮ ਕਰਨ ਨੂੰ ਤਿਆਰ ਨਹੀਂ ਹੈਗੇ ਨਾ। ਉਹ ਮਤਲਬ ਇੰਨੇ ਡਰਦੇ ਨੇ, ਆਪਣੇ ਤੌਰ ਤੇ ਕੋਈ ਫੈਸਲਾ ਨਹੀਂ ਲੈ ਸਕਦੇ। ਜਦੋਂ ਵੀ ਕੋਈ ਗੱਲ ਕਰਦੇ ਨੇ, ਹਰ ਥਾਂ ਤੇ ਪਹਿਲਾਂ ਮੁੱਖ ਮੰਤਰੀ, ਮਤਲਬ ਘੁੱਟੇ ਘੁੱਟੇ ਮਹਿਸੂਸ ਕਰਦੇ ਨੇ। ਉਹਨਾਂ ਦੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਹੈ। ਇੱਕ ਮੈਂ ਇੱਥੇ ਇਹ ਵੀ ਦੱਸ ਦੇਣਾ ਚਾਹੁੰਦਾ, ਚਾਹੇ ਬਿਊਰੋਕ੍ਰੇਸੀ ਇਸ ਗੱਲ ਨੂੰ ਬੁਰਾ ਮੰਨੇ, ਬਿਊਰੋਕ੍ਰੇਸੀ ਆਪਣੇ ਮੰਤਰੀਆਂ ਨੂੰ ਵੀ ਟਿੱਚ ਸਮਝਦੀ ਹੈ। ਮੈਂ ਤੁਹਾਨੂੰ ਇੱਕ ਗੱਲ ਲੇਟੈਸਟ ਉਦਾਹਰਨ ਰੱਖਣੀ ਚਾਹੁੰਦਾ। ਪਟਿਆਲਾ, ਆਪਾਂ ਪਟਿਆਲੇ ਦੇ ਰਹਿਣ ਵਾਲੇ, ਪਟਿਆਲੇ ਪਿਛਲੇ ਸਾਲ ਹੜ੍ਹ ਆਏ ਤੇ ਕਿੱਡਾ ਅਰਬਨ ਅਸਟੇਟ 'ਚ ਮੈਂ ਰਹਿਣਾ, ਇੱਥੇ ਕਿੱਡਾ ਕਿੱਡਾ 6-6 ਫੁੱਟ ਪਾਣੀ ਆ ਗਿਆ, ਲੋਕਾਂ ਦੇ ਘਰਾਂ 'ਚ ਵੜ ਗਿਆ। ਤੁਸੀਂ ਹੈਰਾਨ ਹੋਵੋਗੇ ਵੀ ਕੰਸਰਨਡ ਮਿਨਿਸਟਰ ਨੇ ਪਿਛਲੇ ਸਾਲ ਤੋਂ ਮੀਟਿੰਗਾਂ ਕਰ ਰਹੇ ਨੇ ਡਰੇਨੇਜ ਡਿਪਾਰਟਮੈਂਟ ਤੇ ਪੁੱਡਾ ਨਾਲ, ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਉਹ ਤਾਂ ਅਧਿਕਾਰੀ ਤਾਂ ਇਹ ਕਹਿੰਦੇ ਨੇ ਇਹ ਤਾਂ ਆਖੇ ਬਣਿਆ ਹੀ ਇਹੋ ਜਿਹੇ ਹਾਲਾਤ ਦੇ ਫਲੱਡ ਪ੍ਰੋਨ ਏਰੀਏ ਦੇ ਵਿੱਚ ਹੈ, ਇੱਥੇ ਤਾਂ ਫਲੱਡ ਆਉਣਾ ਹੀ ਨਹੀਂ। ਮਤਲਬ ਇਹਦਾ ਮਤਲਬ ਹੈ ਅਧਿਕਾਰੀ ਕੰਮ ਕਰਨ ਨੂੰ ਤਿਆਰ ਨਹੀਂ। ਉਹਨਾਂ ਨੇ ਅਜੇ ਤੱਕ ਨਦੀ ਦੇ ਪਾੜ ਬੰਦ ਨਹੀਂ ਕੀਤੇ। ਮੈਂ ਮਿਨਿਸਟਰ ਦੀ ਮੀਟਿੰਗ 'ਚ ਦੇਖਿਆ, ਮਿਨਿਸਟਰ ਨੂੰ ਹੈਲਪਲੈਸ ਕਰਤਾ ਅਫਸਰਾਂ ਨੇ। ਅਖੀਰ ਮਿਨਿਸਟਰ ਨੂੰ ਆਪ ਕਮਾਂਡ ਸਾਂਭਣੀ ਪਈ, ਤਾਂ ਕਰਕੇ ਅਫਸਰਾਂ ਨੂੰ ਥੋੜਾ ਬਹੁਤਾ ਰਾਹ ਲਾਇਆ। ਹੁਣ ਮਾੜਾ ਮੋਟਾ ਕੰਮ ਸ਼ੁਰੂ ਹੋਇਆ। ਇਹ ਜਿਹੜੇ ਅਫਸਰ ਨੇ ਨਾ, ਹਾਂਜੀ,
ਮਾਫ ਕਰਨਾ, ਬਿਲਕੁਲ ਥੋੜਾ ਜਿਹਾ ਇੱਥੇ ਮੈਂ ਤੁਹਾਨੂੰ ਟੋਕ ਰਿਹਾ, ਕਿਉਂਕਿ ਇੱਕ ਮੈਂ ਗੱਲ ਕਰਨੀ ਚਾਹੁੰਦਾ ਸੀ, ਕਿਉਂਕਿ ਜਿਸ ਤਰੀਕੇ ਦੀ ਪੋਜੀਸ਼ਨ ਇਸ ਵਕਤ ਮੁੱਖ ਮੰਤਰੀ Bhagwant Maan ਦੀ ਬਣੀ ਹੈ, ਟਾਈਟ ਪੋਜੀਸ਼ਨ, ਕਿਉਂਕਿ ਪਹਿਲਾਂ 13-0 ਦੀ ਗੱਲ ਕਰਦੇ ਰਹੇ ਤੇ 13-0 ਦੇ ਵਿੱਚੋਂ ਆਏ ਸਿਰਫ 3 ਹੀ ਸੀਟਾਂ ਆਈਆਂ ਔਰ 92 ਦੇ ਵਿੱਚੋਂ ਸਿਰਫ 32-33 ਸੀਟਾਂ ਹੀ ਜਿਹੜੀ ਉਹ ਜਿੱਤ ਸਕੀ ਹੈ। ਔਰ ਦੂਜੇ ਪਾਸੇ ਹੁਣ ਜੇ ਹੁਣ ਜ਼ਿਮਨੀ ਚੋਣਾਂ ਦੇ ਵਿੱਚ ਵੀ ਹਾਰ ਜਿਹੜੀ ਆ ਹੋ ਜਾਂਦੀ ਹੈ, ਪਾਰਟੀ ਦੀ, ਤਾਂ ਫਿਰ ਜ਼ਿਮਨੀ ਚੋਣਾਂ ਦੇ ਵਿੱਚ ਹਾਰ ਹੋਣ ਤੋਂ ਬਾਅਦ ਭਗਵੰਤ ਦੇ ਖਿਲਾਫ ਜਿਹੜੀ ਬਗਾਵਤ ਉੱਠਣੀ ਹੈ, ਉਹ ਦੱਬੀ ਨਹੀਂ ਜਾਣੀ ਸਰ?
ਦੇਖੋ, ਇਹ ਤਾਂ ਮੈਂ ਉਨੀ ਦੇਰ ਮੈਂ ਜਿਹੜੀ ਗੱਲ ਕਹੀ ਆ, ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ। ਬਿਲਕੁਲ ਤੁਹਾਡੀ ਗੱਲ ਠੀਕ ਹੈ, ਬਗਾਵਤ ਦੇ ਆਸਾਰ ਬਣਦੇ ਨੇ, ਬਣੇ ਹੋਏ ਨੇ। ਇਹ ਮੈਂ ਤਾਂ ਦੇਖਦਾ ਸ਼ੁਰੂ ਤੋਂ ਹੀ ਬਣੇ ਹੋਏ ਨੇ। ਜਿਸ ਦਿਨ ਤੋਂ ਇਹ ਸਰਕਾਰ ਬਣੀ ਆ, ਉਸੇ ਦਿਨ ਤੋਂ ਇਹ ਸ਼ੁਰੂ ਹੋ ਗਿਆ। ਪਰ ਸਵਾਲ ਇਸ ਗੱਲ ਦਾ ਹੈ ਬਈ ਜਿਹੜੀ Bhagwant Maan ਦੀ ਜਿਹੜੇ 13 ਵਾਲੀ ਤੁਸੀਂ ਕਹਿੰਦੇ ਸੀ, ਉਹ ਤਾਂ Bhagwant Maan ਕਿਉਂਕਿ ਇੱਕ ਬੁਲਾਰਾ ਬਹੁਤ ਅੱਛਾ, ਉਹ ਕਮੇਡੀਅਨ ਹੈ, ਉਸ ਨੇ ਉਹ ਜਿਵੇਂ ਕਹਿੰਦੇ ਨੇ ਵੀ ਸੱਚ ਝੂਠ ਨੂੰ ਸੱਚ ਬਣਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ ਹਮੇਸ਼ਾ ਹੀ, ਤੇ ਉਸ ਨੇ ਜਿਹੜਾ 13-0 ਕਿਹਾ ਸੀ, ਉਹ ਜਿਵੇਂ ਕਹਿੰਦੇ ਹੁੰਦੇ ਨਾ ਵੀ ਤੋਪ ਦਾ ਲਾਇਸੈਂਸ ਅਪਲਾਈ ਕੀਤਾ, ਚਲੋ ਪਿਸਤੌਲ ਦਾ ਤਾਂ ਮਿਲੇਗਾ ਹੀ। ਇਹ ਉੱਥੇ ਆ ਕੇ ਇਹਨਾਂ ਨੂੰ ਸਬਰ ਕਰਨਾ ਪਿਆ। ਤਿੰਨ ਸੀਟਾਂ, ਇਹ ਸੀਟਾਂ ਕਿਉਂ ਮਿਲੀ, ਤਿੰਨ ਮਿਲੀਆਂ? ਕਿਉਂਕਿ ਵਾਅਦੇ ਵੱਡੇ ਕਰ ਲਏ, ਉਹ ਵਾਅਦੇ ਪੂਰੇ ਨਹੀਂ ਹੋਏ। ਦੇਖੋ, ਕਦੇ ਵੀ ਸਰਕਾਰ ਕੋਲ ਜਾਦੂ ਦੀ ਛੜੀ ਤਾਂ ਹੁੰਦੀ ਨਹੀਂ ਕਿ ਵੀ 2-2.5 ਸਾਲ ਦੇ ਵਿੱਚ ਸਾਰੇ ਵਾਅਦੇ ਪੂਰੇ ਕਰ ਲਵੇ। ਇਕਨੋਮੀ ਵੀ ਸਟੇਟ ਦੀ ਸ਼ੈਟਰ ਹੋਈ ਪਈ ਆ ਸਾਡੇ।
ਪਰ ਸਰ, ਵਾਅਦਿਆਂ ਤੇ ਖਿਲਾਫਤ ਘੱਟ ਹੈ, ਪਰ ਜਿਹੜੀਆਂ ਗੱਲਾਂ ਕਰਕੇ ਇਹ ਦੂਜੀਆਂ ਸਰਕਾਰਾਂ ਨੂੰ ਨਿਸ਼ਾਨੇ ਤੇ ਲੈਂਦੇ ਸੀ ਔਰ ਉਹੀ ਗੱਲਾਂ ਹੁਣ ਉਹਨਾਂ ਤੋਂ ਵੀ ਵੱਧ ਕੇ ਕਰਨ ਲੱਗੇ ਆ, ਉਹਦੇ ਕਰਕੇ ਲੋਕ ਜ਼ਿਆਦਾ ਐਂਟੀ ਹੋਏ ਆ।
ਦੇਖੋ, ਉਹ ਤੁਹਾਡੀ ਗੱਲ ਠੀਕ ਆ। ਉਹਦੀ ਵਜ੍ਹਾ ਇਹ ਹੈ ਵੀ ਇਹ ਸਾਰੇ ਨਵੇਂ ਨਵੇਂ ਆਏ ਨੇ ਬੰਦੇ, ਜਿੰਨੇ ਵੀ 92 ਦੇ 92 ਹੈਗੇ, ਈਵਨ ਇਨਕਲੂਡਿੰਗ Bhagwant Maan ਐਮਪੀ ਰਿਹਾ, ਉਹ ਵੱਖਰੀ ਗੱਲ ਹੈ, ਐਡਮਿਨਿਸਟ੍ਰੇਸ਼ਨ ਦਾ ਕੋਈ ਤਜਰਬਾ ਨਹੀਂ ਸੀਗਾ। ਇਹਨਾਂ ਨੂੰ ਤਾਂ ਉਹ ਜਦੋਂ ਜਿਹੜੀ ਮੈਂ ਗੱਲ ਤੁਹਾਨੂੰ ਪਹਿਲਾਂ ਕਿਹਾ ਵੀ ਕੁਸਕਣ ਨਹੀਂ ਦਿੰਦੇ, ਇਹਨਾਂ ਨੂੰ ਕੰਮ ਨਹੀਂ ਕਰਨ ਦਿੰਦੇ। ਜੇ ਕੋਈ ਮਿਨਿਸਟਰ ਆਪਣੀ ਮਰਜ਼ੀ ਨਾਲ ਕੰਮ ਨਹੀਂ ਕਰੇਗਾ ਤਾਂ ਕੁਦਰਤੀ ਆ ਉਹਦੇ ਮਨ ਦੇ ਵਿੱਚ ਵਿਰੋਧ ਤਾਂ ਹੋਏਗਾ। ਦਿੱਲੀ ਤੋਂ ਲਿਆ ਕੇ ਤਾਂ ਬੰਦੇ ਬਿਠਾਏ ਹੋਏ ਨੇ, ਉਹਨਾਂ ਦੇ ਕਹੇ ਤੇ ਕੰਮ ਚੱਲਦਾ। ਹੁਣ ਜਿਹੜੀ ਤੁਸੀਂ ਦੂਜੀ ਗੱਲ ਕਹੀ ਹੈ, ਤੁਸੀਂ ਕਹੀ ਆ ਵੀ ਬਾਈ ਇਲੈਕਸ਼ਨ। ਦੇਖੋ, ਬਾਈ ਇਲੈਕਸ਼ਨ ਆਮ ਤੌਰ ਤੇ ਇੱਕ ਰਵਾਇਤ ਆ ਜਿਹੜੀ ਚੱਲਦੀ ਆ ਰਹੀ ਆ ਬਈ ਜਿਹੜੀ ਸਰਕਾਰ ਹੁੰਦੀ ਆ ਉਹੀ ਜਿੱਤਦੀ ਆ, ਪਰ ਇੱਕ ਦੋ ਚਾਂਸ ਇਹੋ ਜਿਹੇ ਵੀ ਹੋਏ ਨੇ ਜਦੋਂ ਸਰਕਾਰਾਂ ਹਾਰੀਆਂ ਵੀ ਨੇ। ਹੁਣ ਜਿਹੜੀ ਜਲੰਧਰ ਵੈਸਟ ਦੀ ਜਿਹੜੀ ਸਰ ਸੁਖਮਿੰਦਰ ਸਿੰਘ, ਜਿਹੜੀ ਜਲੰਧਰ ਵੈਸਟ ਦੀ ਸੀਟ ਹੈ, ਇਹ ਇੱਕ ਅੱਧੀ ਵਾਰ ਨੂੰ ਛੱਡ ਕੇ, ਜਿਵੇਂ ਇਹਨਾਂ ਨੇ ਭਗਤ ਨੂੰ ਟਿਕਟ ਦਿੱਤੀ ਆ, ਭਗਤ ਦੇ ਮੁੰਡੇ ਨੂੰ, ਉਹ ਭਗਤ ਜ਼ਰੂਰ ਜਿੱਤਿਆ, ਪਰ ਇਹ ਸੀਟ ਹੈ ਆਮ ਤੌਰ ਤੇ ਇਹ ਕਾਂਗਰਸ ਦੇ ਕੋਲ ਰਹੀ ਹੈ ਬਹੁਤੀ ਵਾਰੀ।
ਹਾਰੀਆਂ।
ਇਹ ਨਹੀਂ ਮੈਂ ਕਹਿੰਦਾ ਇਹ ਵੀ ਜਿੱਤੇ ਨੇ, ਪਰ ਜਿਹੜੀ ਪਿਛਲੀ ਪਾਰਲੀਮੈਂਟ ਦੀ ਚੋਣ ਹੋਈ ਹੈ ਉਹਦੇ ਵਿੱਚ 20,000 ਵੋਟ ਤੇ ਹਾਰੇ ਨੇ ਇੱਥੋਂ ਇਹ ਇਸ ਅਸੈਂਬਲੀ ਤੋਂ।
28,000 ਤੇ 28,000 ਤੇ 28,000 ਵੋਟ ਤੇ, ਕਿਉਂਕਿ ਕਾਂਗਰਸ ਨੂੰ ਪਈ ਆ 44,000 ਕੁਛ ਵੋਟ, ਭਾਜਪਾ ਨੂੰ ਪਈ ਆ 42,000 ਕੁਛ ਵੋਟ ਔਰ ਇਹਨਾਂ ਨੂੰ ਸਿਰਫ 15,000 ਹੀ ਪਈ ਹੈ।
ਹੁਣ ਇਹ ਹੁਣ ਹਾਂਜੀ ਚਲੋ।
ਔਰ ਦੂਜੇ ਪਾਸੇ ਸਰ, ਇੱਕ ਤਾਂ ਇਹ ਇਹਨਾਂ ਦੇ ਖਿਲਾਫ ਜਾਂਦੀ ਹੈ 28-29,000 ਵੋਟ ਜਿਹੜੀ ਘਟ ਗਈ ਇਹਨਾਂ ਦੀ। ਦੂਜੇ ਪਾਸੇ ਜਿਹੜਾ ਇਹਨਾਂ ਨੇ ਮੁੱਖ ਮੰਤਰੀ ਸਾਹਿਬ ਦਾ ਐਲਾਨ ਸੀਗਾ ਬਿਜਲੀ ਮਹਿੰਗੀ ਕਰਨ ਵਾਲਾ, ਇੱਕ ਤਾਂ ਜਲੰਧਰ ਵੈਸਟ ਦੇ ਇਲਾਕੇ ਦੇ ਵਿੱਚ ਸਰ ਸਪੋਰਟਸ ਇੰਡਸਟਰੀ ਬੜੀ ਹੈ, ਉੱਥੇ ਬਿਜਲੀ ਮਹਿੰਗੀ ਕਰਨ ਦੇ ਨਾਲ ਉਹਦੇ ਵੀ ਖਮਿਆਜਾ ਭੁਗਤਣਾ ਪੈ ਸਕਦਾ, ਕਿਉਂਕਿ ਘਰ ਘਰ ਸਪੋਰਟਸ ਦਾ ਸਮਾਨ ਬਣਾਉਣ ਦੇ ਲਈ ਛੋਟੀ ਇੰਡਸਟਰੀ ਘਰਾਂ ਦੇ ਵਿੱਚ ਲੋਕਾਂ ਨੇ ਜਿਹੜੀ ਲਾਈ ਹੋਈ ਹੈ। ਦੂਜੇ ਪਾਸੇ ਜਿਹੜੀ ਆਪਾਂ ਖਬਰ ਇੱਕ ਇਹ ਵੀ ਦੇਖ ਰਹੇ ਹਾਂ ਕਿ ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ, ਚਾਹੇ ਉਹ ਪੈਨਸ਼ਨਰਜ਼ ਯੂਨੀਅਨ ਪੰਜਾਬ ਹੈ, ਚਾਹੇ ਵੱਖ-ਵੱਖ ਹੋਰ ਮੁਲਾਜ਼ਮ ਜਥੇਬੰਦੀਆਂ ਨੇ, ਉਹਨਾਂ ਨੇ ਐਲਾਨ ਕਰਤਾ, ਕਹਿੰਦੇ ਕਿ ਇਸ ਜ਼ਿਮਨੀ ਚੋਣ ਦੇ ਵਿੱਚ ਜਾ ਕੇ ਸਰਕਾਰ ਦੇ ਖਿਲਾਫ ਉੱਥੇ ਜਾ ਕੇ ਰੈਲੀਆਂ ਕਰਨਗੇ। ਇਹਨਾਂ ਤਿੰਨਾਂ ਚਾਰਾਂ ਚੀਜ਼ਾਂ ਦਾ ਇਕੱਠੇ ਹੋਣਾ ਇਹ ਇੰਜ ਲੱਗ ਰਿਹਾ ਵੀ Bhagwant Maan ਦੀ ਪੋਜੀਸ਼ਨ ਟਾਈਟ ਹੋਰ ਹੋ ਰਹੀ ਹੈ ਔਰ ਜਲੰਧਰ ਜ਼ਿਮਨੀ ਚੋਣ ਦੇ ਵਿੱਚ Aam Aadmi Party ਲਈ ਖਮਿਆਜਾ ਜਾਂ ਕਹਿ ਲਓ ਕਿ ਹੋਰ ਜ਼ਿਆਦਾ ਸਿਚੁਏਸ਼ਨ ਖਰਾਬ ਹੋ ਰਹੀ ਹੈ ਇਹਦੇ ਵਿੱਚ।
ਦੇਖੋ, ਇਹ ਤਾਂ ਤੁਹਾਡੀ ਗੱਲ ਠੀਕ ਹੈ ਵੀ ਹੋ ਰਹੀ ਹੈ, ਪਰ ਸਵਾਲ ਤਾਂ ਇਹ ਵੀ ਹੈ ਨਾਲ ਇਹਨਾਂ ਨੂੰ ਪਹਿਲਾਂ ਬੇਸਿਕ ਮੁੱਢਲੀ ਗੱਲ ਸਰ ਸੁਖਵਿੰਦਰ ਸਿੰਘ ਦੇਖਣੀ ਚਾਹੀਦੀ ਆ। ਜਿਹੜੀ ਤੁਸੀਂ ਇੰਨੀ ਸੀਟ ਦਾ ਇੰਨਾ ਪਾਰਲੀਮੈਂਟ ਦੇ ਵਿੱਚ ਐਡਾ ਫਰਕ ਆ, ਇਹ ਉਹ ਫਰਕ ਨੂੰ ਕਿਵੇਂ ਕੱਢਣਗੇ? ਉਹ ਫਰਕ ਕੱਢਣਾ ਬਹੁਤ ਮੁਸ਼ਕਲ, ਉਹ ਕੱਢਣਾ ਬਹੁਤ ਮੁਸ਼ਕਲ ਹੈ।
ਬਿਲਕੁਲ
ਵੈਸੇ ਇੱਕ ਮੈਂ ਤੁਹਾਨੂੰ ਗੱਲ ਦੱਸਦਾ ਵੀ ਇਹਨੇ ਸਾਰੀ ਮਿਨਿਸਟਰੀ ਬਿਠਾ ਦੇਣੀ ਆ, ਜਿੰਨੇ ਉੱਥੇ ਵਾਰਡ ਹੋਣੇ ਨੇ ਵਾਰਡਾਂ 'ਚ ਇੱਕ ਇੱਕ ਮਿਨਿਸਟਰ ਬਿਠਾ ਦੇਣਾ, ਨਾਲ ਉਹਨਾਂ ਨੇ ਜਿਹੜੇ ਅਹੁਦੇਦਾਰ ਨੇ ਉਹ ਬਿਠਾ ਦੇਣੇ।
ਬਿਠਾਤਾ। ਤੁਹਾਡੀ ਗੱਲ ਬਿਲਕੁਲ ਠੀਕ ਹੈ, ਕਿਉਂਕਿ ਜਿਹੜੀ ਮੈਂ ਆਪਾਂ ਆਰਡਰ ਦੀ ਗੱਲ ਕਰਕੇ ਹਟੇ ਆ, ਉਸ ਆਰਡਰ ਦੇ ਵਿੱਚ ਇਹੀ ਲਿਖਿਆ ਕਿ ਇੱਕ ਵਾਰਡ, 23 ਵਾਰਡ ਨੇ ਸਰ ਉੱਥੇ, ਹਰੇਕ ਵਾਰਡ ਦੇ ਵਿੱਚ ਇੱਕ ਜਿਹੜਾ ਉਹ ਮੰਤਰੀ ਹੈ ਉਹ ਬੂਥ, ਮਾਫ ਕਰਨਾ, ਉਹ ਵਾਰਡ ਇੰਚਾਰਜ ਹੋਊਗਾ, ਐਮਐਲਏ ਵਾਰਡ ਇੰਚਾਰਜ ਹੋਊਗਾ।
ਪਰ
ਜਿਹੜੇ ਪੰਜਾਬ ਲੈਵਲ ਦੇ ਜਿਹੜੇ ਚੇਅਰਮੈਨ ਨੇ ਜਾਂ ਫਿਰ ਵੱਡੇ ਅਹੁਦੇਦਾਰ ਨੇ ਉਹ ਬੂਥ ਇੰਚਾਰਜ ਲਾਤੇ ਆ। ਇੱਥੋਂ ਤੱਕ ਕਿ ਕਈ ਮੰਤਰੀ ਆਪਦੇ ਹੱਥਾਂ ਦੇ ਨਾਲ ਉੱਥੇ ਪੋਸਟਰ ਲਾਉਂਦੇ ਵੀ ਦਿਖਾਈ ਦਿੱਤੇ ਆ ਕੱਲ।
ਨਹੀਂ ਸਰ ਸੁਖਮੰਦਰ ਸਿੰਘ, ਮੈਂ ਤੁਹਾਨੂੰ ਉਹੀ ਗੱਲ ਕਰਦਾ, ਇਹ ਜਿਹੜੇ ਇੰਨੇ ਆਫੀਸਰ ਦਾ ਮੰਤਰੀਆਂ ਦਾ ਲਾਉਣਾ, ਇਹ ਹੁਣ ਵੋਟ ਕਿਤੇ ਆਪਣੇ ਹੱਥ ਨਾਲ ਪਾ ਦੇਣਗੇ ਜਾ ਕੇ? ਇਹ ਠੀਕ ਆ ਵੀ ਲੋਕਾਂ ਦੇ ਦਰਵਾਜ਼ੇ ਖੜਕਾਈ ਜਾਣਗੇ, ਉੱਥੇ ਜਾ ਕੇ ਖੜੇ ਰਹਿਣਗੇ ਵੀ ਸਾਨੂੰ ਵੋਟਾਂ ਪਾਓ, ਬਾਰ-ਬਾਰ ਜਾਈ ਜਾਣਗੇ, ਇਹ ਲੋਕ ਵੀ ਅੱਕ ਜਾਂਦੇ ਨੇ। ਦੇਖੋ, ਅੱਜ ਕੱਲ੍ਹ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਉਹ ਗੱਲ ਖਤਮ ਹੋ ਗਈ ਹੈ ਜਿਹੜੀ ਤੁਸੀਂ ਆਪਾਂ ਸੋਚਦੇ ਹਾਂ ਆਪਾਂ ਵੀ ਇੱਦਾਂ ਵੋਟਾਂ ਪਾ ਲਾਂਗੇ ਮੰਤਰੀਆਂ ਨੂੰ ਲਾ ਕੇ, ਘਰ ਬੰਦਿਆਂ ਨੂੰ ਲਾ ਕੇ। ਅੱਜ ਕੱਲ੍ਹ ਜਿਹੜਾ ਵੋਟਰ ਆ ਨਾ ਜੀ, ਬਹੁਤ ਜਾਗਰਤ ਹੈ, ਉਹ ਵੋਟ ਸੋਚ ਸਮਝ ਕੇ ਪਾਉਂਦਾ ਵੋਟ, ਉਹ ਐਦਾਂ ਵੋਟ ਨਹੀਂ ਪਾਉਂਦੀ ਵੀ ਇਹਨਾਂ ਦੇ ਮੰਤਰੀਆਂ ਦੇ ਕਹਿਣ ਤੇ ਜਾਂ ਪਾਉਣਗੇ। ਪਰ ਹਾਂ, ਇਹ ਗੱਲ ਜ਼ਰੂਰ ਹੈ, ਇਹ ਥੋੜ੍ਹਾ ਬਹੁਤਾ ਫਰਕ ਤਾਂ ਜ਼ਰੂਰ ਪਾਉਣਗੇ, ਇਹ ਨਹੀਂ ਗੱਲ ਵੀ ਓਨਾ ਹੀ ਫਰਕ ਰਹੇਗਾ, ਇਹ ਮੁਕਾਬਲਾ ਟਫ ਹੋਏਗਾ, ਐਡੀ ਕੋਈ ਗੱਲ ਨਹੀਂ ਹੈ, ਕਿਉਂਕਿ ਇਹ ਕਈ ਵਾਰ ਪਾਰਲੀਮੈਂਟ ਦੇ ਅਸੈਂਬਲੀ ਸੀਟ ਦਾ ਬੜਾ ਫਰਕ ਹੁੰਦਾ, ਉਦੋਂ ਨੈਸ਼ਨਲ ਗੌਰਮੈਂਟ ਦੀ ਸਵਾਲ ਹੁੰਦੀ ਹੈ, ਕਿਉਂਕਿ ਇੱਕ ਥੋੜ੍ਹਾ ਜਿਹਾ ਇਹ ਫਰਕ ਪੈਂਦਾ, ਲੋਕ ਇਹ ਸਮਝਦੇ ਨੇ ਵੀ ਅਸੀਂ ਸਰਕਾਰ ਹੀ ਰਹਿਣੀ ਅਜੇ 2.5 ਸਾਲ, ਵੀ ਸਰਕਾਰ ਤੋਂ ਕੰਮ ਲਵਾਂਗੇ, ਇਹ ਹੋ ਸਕਦਾ ਥੋੜ੍ਹਾ ਬਹੁਤਾ ਇਹ ਇੰਪਰੂਵ ਕਰ ਜਾਣ। ਪਰ ਜਿਹੜੀ ਤੁਸੀਂ ਬਗਾਵਤ ਵਾਲੀ ਗੱਲ ਕੀਤੀ ਹੈ ਨਾ, ਦੇਖੋ ਜਿੱਤਣਾ ਤਾਂ ਜਿੱਤਣਾ, ਨਾ ਜਿੱਤਣਾ ਆਪਾਂ ਕੋਈ ਨਿਜ਼ਾਮੀ ਤਾਂ ਹੈ ਨਹੀਂ ਵੀ ਜਿਹੜੇ ਆਪਾਂ ਕਹਿੰਦੇ ਕੌਣ ਜਿੱਤੇਗਾ ਕੌਣ ਹਾਰੇਗਾ, ਪਰ ਮੋਸਟਲੀ ਇਹ ਸੀਟ ਤੇ ਜਿਹੜੀ ਆ ਇਹ ਬਹੁਤ ਜਿੱਤਣੀ ਮੁਸ਼ਕਲ ਹੈ Aam Aadmi Party ਲਈ, ਕਿਉਂਕਿ ਇਹਦੇ ਵਿੱਚ ਇੱਕ ਹੋਰ ਵੀ ਹੈ ਨਾ, ਇਹ ਜਿਹੜੇ ਕੈਂਡੀਡੇਟ ਨੇ ਸਾਰੇ ਪਾਰਟੀਆਂ ਬਦਲ ਕੇ ਆਏ ਨੇ, ਲੋਕਾਂ ਲਈ ਇਹ ਵੀ ਮੁਸ਼ਕਲ ਹੈ।
ਕਿ ਇਹ ਕਦੇ ਉਧਰ ਕਦੇ ਉਧਰ। ਇਸ ਕਰਕੇ ਇਹ ਵੋਟ ਜਿੱਤਣ ਦਾ ਜਾਂ ਹਾਰਨ ਦਾ ਜੇ ਕੋਈ ਪਤਾ ਨਹੀਂ, ਪਰ ਮੁਕਾਬਲਾ ਇੰਨਾ ਟਫ ਹੈਗਾ। Bhagwant Maan ਦੀ ਜਿਹੜੀ ਨੀਂਦ ਹੈ ਨਾ, ਉਹ ਬਹੁਤ ਮੁਸ਼ਕਲ ਨਾਲ ਆਏਗੀ। ਚਾਹੇ ਉਹ ਕਹਿੰਦਾ ਮੈਂ ਇਹ ਕੋਠੀ ਲੈ ਲਈ, ਮੈਂ ਰਹਾਂਗਾ ਉੱਥੇ, ਪਰ ਉੱਥੇ ਰਹਿਣ ਨਾਲ ਵੋਟ ਤਾਂ ਨਹੀਂ ਪੈਣੀ, ਵੋਟ ਤਾਂ ਲੋਕਾਂ ਨੇ ਪਾਉਣੀ ਆ। ਜੇ ਇਹ ਤਾਂ ਇੱਕ ਪ੍ਰਭਾਵ ਦੇਣਾ ਹੁੰਦਾ, ਤੇ ਜੇ ਇਹ ਪ੍ਰਭਾਵ ਦੇਣਗੇ ਤਾਂ ਕਾਂਗਰਸ ਵਾਲੇ ਕਿਹੜਾ ਨਹੀਂ ਕਰਨਗੇ, ਭਾਰਤੀ ਜਨਤਾ ਪਾਰਟੀ ਵਾਲੇ ਕਿਹੜੇ ਨਹੀਂ।
ਬਿਲਕੁਲ।
ਮੈਂ ਇੱਕ ਹੋਰ ਦੱਸਣੀ ਚਾਹੁੰਦਾ, ਭਾਰਤੀ ਜਨਤਾ ਪਾਰਟੀ ਵਾਲੇ ਦੇ ਬੂਥ ਮੈਨੇਜਮੈਂਟ ਇਹਨਾਂ ਨਾਲੋਂ ਜ਼ਿਆਦਾ ਹੈ। ਨਾਲੇ ਉਹ ਤਾਂ ਧਰਮ ਦਾ ਵੀ ਆਸਰਾ ਲੈ ਲੈਂਦੇ ਨੇ, ਉਹਨਾਂ ਨੇ ਪਿੱਛੇ ਧਰਮ ਦਾ ਆਸਰਾ ਲੈ ਕੇ ਸੈਂਟਰ ਸਰਕਾਰ ਬਣਾ ਲਈ ਹੈ, ਤੇ ਉਹ ਤਾਂ ਧਰਮ ਦਾ ਵੀ ਆਸਰਾ ਲੈਣਗੇ। ਇਸ ਕਰਕੇ ਆਪਾਂ ਜੇ ਕਹਿ ਲਈਏ ਵੀ ਇਹ ਕਿਸੇ ਵੀ ਪਾਰਟੀ ਲਈ, ਇਹ ਭਾਰਤੀ ਜਨਤਾ ਪਾਰਟੀ ਲਈ ਵੀ ਨੱਕ ਦਾ ਸਵਾਲ ਹੈ, ਕਿਉਂਕਿ ਉਹ ਵੀ ਜਿਹੜੀ 18% ਵੋਟਾਂ ਲੈ ਕੇ ਪਾਰਲੀਮੈਂਟ ਦੇ ਵਿੱਚ ਉਹ ਵੀ ਆਪਣੇ ਖੰਭ ਖਿਲਾਰੀ ਫਿਰਦੀ ਹੈ ਵੀ ਅਸੀਂ 27 ਦੇ ਵਿੱਚ ਅਸੀਂ ਸਰਕਾਰ ਬਣਾਉਣੀ ਹੈ। ਇਹ ਸ਼ਹਿਰੀ ਸੀਟ ਹੈ ਨਾ ਜਿਹੜੀ, ਇਹ Aam Aadmi Party ਦਾ ਚਲੋ ਪਿਛਲੀ ਵਾਰੀ ਤੁੱਕਾ ਲੱਗ ਗਿਆ, ਵੱਖਰੀ ਗੱਲ ਆ। ਇੱਥੇ ਤਾਂ ਜੇ ਮੈਂ ਸਮਝਦਾ ਬੇਸਿਕਲੀ ਮੁਕਾਬਲਾ ਜਿਹੜਾ ਹੈਗਾ ਨਾ, ਇਹ ਦੋ ਧਿਰਾਂ ਦਾ ਹੀ ਹੋਣਾ, ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਦਾ, ਕਿਉਂਕਿ ਹਿੰਦੂ ਵੋਟ ਬਹੁਤ ਆ ਇੱਥੇ, ਐਸਸੀ ਵੋਟ ਬਹੁਤ ਆ ਇੱਥੇ, ਇਸ ਕਰਕੇ ਐਸਸੀ ਸੀਟ ਆ ਇਹ। ਇਸ ਕਰਕੇ ਇਹ ਜਿਹੜਾ ਰਿਜ਼ਲਟ ਆ ਇਹ ਬਹੁਤ ਹੀ, ਨਾਲੇ ਜੇ ਆਪਾਂ ਕਹੀਏ ਨਾ ਇਹ ਕੋਈ ਬਹੁਤ ਅਚੰਭੇ ਵਾਲਾ ਰਿਜ਼ਲਟ ਨਹੀਂ ਹੋਣਾ। ਵੈਸੇ ਤਾਂ ਜਿਵੇਂ ਕਹਿੰਦੇ ਕੰਧ 'ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਤਿੰਨਾਂ ਪਾਰਟੀਆਂ ਨੂੰ, ਕਿਉਂਕਿ ਵੋਟਰ ਕੀ ਚਾਹੁੰਦੇ ਨੇ ਇਹਨਾਂ ਨੂੰ ਪਤਾ ਹੀ ਲੱਗ ਜਾਂਦਾ ਜਾ ਕੇ। ਹਾਂਜੀ,
ਚਲੋ ਸਰ, ਉਧਰ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਇਹ ਤਾਂ ਚਲੋ ਹੋ ਗਈ ਗੱਲ। ਅਗਲੀ ਖਬਰ ਦੀ ਜੇ ਗੱਲ ਕਰੀਏ, ਅੱਜ ਨਵੀਂ ਸਰਕਾਰ ਦਾ ਇਜਲਾਸ ਆ ਜਿਹੜਾ ਪਹਿਲਾ, ਅੱਜ ਪਹਿਲਾ ਦਿਨ ਹੈ ਔਰ ਇੱਕ ਇਹੋ ਜਿਹੇ ਆਸਾਰ ਅੰਦਰ ਬਣ ਸਕਦੇ ਆ ਔਰ ਇੱਕ ਚੀਜ਼ ਕਹਿੰਦੇ ਇਹ ਦੇਖਣ ਨੂੰ ਨਵੀਂ ਮਿਲੇਗੀ ਕਿ ਜਿੱਥੇ ਅੱਗੇ ਵਿਰੋਧੀ ਧਿਰ ਜਿਹੜੀ ਕਮਜ਼ੋਰ ਜੀ ਥੋੜੇ ਜਿਹੇ ਬੰਦਿਆਂ ਵਾਲੀ ਹੁੰਦੀ ਸੀਗੀ ਬੈਠੀ ਜਾਪਦੀ, ਤੇ ਹੁਣ ਉਹ ਬੰਦੇ ਜਿਹੜੇ ਕਾਫੀ ਗਿਣਤੀ ਵੱਧ ਜਾਣੀ ਹੈ, ਵਿਰੋਧੀ ਧਿਰ ਥੋੜੀ ਜਿਹੀ ਸਟਰੋਂਗ ਹੋ ਜਾਣੀ ਹੈ ਤੇ ਅੰਦਰ ਆਸਾਰ ਹੰਗਾਮਾ ਭਰਪੂਰ ਜਿਹੜੇ ਉਹ ਰਹਿ ਸਕਦੇ ਆ। ਕਿਵੇਂ ਦੇਖਦੇ ਹੋ ਅੰਦਰ ਸਥਿਤੀਆਂ, ਅੱਜ ਪਹਿਲੇ ਦਿਨ ਕੀ ਕੀ ਹੋ ਸਕਦਾ, ਉੱਥੇ ਸਹੁੰ ਵੀ ਚੁੱਕੀ ਜਾਣੀ ਹੈ ਨਵੇਂ ਸੰਸਦ ਮੈਂਬਰਾਂ ਦੇ ਵੱਲੋਂ?
ਤੇ ਇਹ ਤਾਂ ਸੁਖਮੰਦਰ ਸਿੰਘ ਐਵੇਂ ਮਤਲਬ ਰੌਲਾ ਰੱਪਾ ਹੀ ਹੁੰਦਾ। ਦੇਖੋ, ਪਹਿਲੇ ਤਾਂ 2 ਦਿਨ ਜਿਹੜੀ ਹੋਣੀ ਹੈ ਨਾ, ਇਹ ਅਲਫਾਬੈਟਿਕਲੀ ਹੁੰਦਾ ਹੈ ਹਮੇਸ਼ਾ ਹੀ, ਤੇ 2 ਦਿਨ ਸਹੁੰ ਚੁੱਕਣੀ ਆ, ਇਹ ਤਾਂ ਸਮੂਥਲੀ ਹੋ ਜਾਣਾ, ਇਹਦੇ 'ਚ ਕੋਈ ਰੌਲਾ ਨਹੀਂ ਪਾਉਣਾ। ਇਹ ਅਖਬਾਰਾਂ 'ਚ ਅੱਜ ਖਬਰਾਂ ਲੱਗੀਆਂ ਹੋਈਆਂ ਨੇ ਵੀ ਉਹਨੂੰ ਪ੍ਰੋਟਮ ਸਪੀਕਰ ਕਿਉਂ ਬਣਾਇਆ ਮਹਿਤਾਬ ਨੂੰ, ਕਿਉਂਕਿ ਇਹ ਲਗਾਤਾਰ ਜਿੱਤਿਆ ਇਸ ਕਰਕੇ ਬਣਾਇਆ। ਉਹ ਦੂਜਾ ਜਿਹੜਾ ਕਾਂਗਰਸ ਵਾਲੇ ਰੌਲਾ ਪਾਉਂਦੇ ਨੇ, ਉਹ ਲੋਕ ਸਭਾ ਦਾ ਸਿਰਫ 4 ਵਾਰੀ ਜਿੱਤਿਆ, ਬਾਕੀ ਉਹ ਰਾਜ ਸਭਾ ਦਾ ਜਿੱਤਿਆ, ਇਸ ਕਰਕੇ ਇਹਦਾ ਕੋਈ ਰੌਲਾ ਨਹੀਂ ਪੈਣਾ, ਇਹ ਤਾਂ ਹੋ ਜਾਣਾ, ਨੇਪਰੇ ਚੜ੍ਹ ਜਾਣਾ। ਪਰ ਜਿਹੜਾ ਦੂਜੀ ਤੁਸੀਂ ਗੱਲ ਕਹੀ ਹੈ, ਬਿਲਕੁਲ ਵਾਕਈ ਮਤਲਬ ਕਾਫੀ ਸਾਲਾਂ ਬਾਅਦ ਇਹ ਪਹਿਲੀ ਵਾਰ ਆਪੋਜੀਸ਼ਨ ਦਾ ਲੀਡਰ ਲੋਕ ਸਭਾ ਦੇ ਵਿੱਚ ਬਣਾ, ਕਿਉਂਕਿ ਇਹ 99 ਸੀਟਾਂ ਪਹਿਲੀ ਵਾਰ ਕਾਂਗਰਸ ਨੂੰ ਆਈਆਂ ਨੇ, ਚਲੋ ਬਾਕੀ ਤਾਂ ਜੋੜ ਕੇ ਵੱਧ ਬਣਦੇ ਨੇ। ਇਹ ਪਹਿਲੀ ਵਾਰ ਆਪੋਜੀਸ਼ਨ ਲੀਡਰ ਨੂੰ ਜਿਹੜਾ ਦਰਜਾ ਮਿਲਣਾ ਮੰਤਰੀ ਦਾ, ਤੇ ਪ੍ਰੋਬੇਬਲੀ ਇਹ ਵੀ ਮਤਲਬ ਲੋਕ ਉਮੀਦ ਹੈ ਕਿ ਇੱਥੇ ਜਿਹੜਾ ਲੀਡਰ ਹੈ ਉਹ ਰਾਹੁਲ ਗਾਂਧੀ ਹੋਏਗਾ। ਇਹ ਜ਼ਰੂਰ ਰੌਲਾ ਪੈ ਗਿਆ ਕਿ ਰਾਹੁਲ ਗਾਂਧੀ ਦੇ ਵਿੱਚ ਵੀ ਅੱਗੇ ਨਾਲੋਂ ਪਹਿਲਾਂ ਬਹੁਤ ਸਾਰੀ ਮਤਲਬ ਜਿਵੇਂ ਕਹਿੰਦੇ ਨੇ ਤਬਦੀਲੀ ਆਈ ਹੈ, ਕਿਉਂਕਿ ਉਹ ਸਿਆਸਤ ਨੂੰ ਹੁਣ ਉਹ ਬੜੀ ਦੇਰ ਤੋਂ ਲੱਗਿਆ, ਸਮਝ ਗਿਆ। ਇਹ ਠੀਕ ਹੈ ਵੀ ਰੌਲਾ ਬੜਾ ਪਏਗਾ, ਆਪੋਜੀਸ਼ਨ ਪਾਰਟੀਆਂ ਸਰਕਾਰ ਨੂੰ ਘੇਰਨਗੀਆਂ। ਪਰ ਜਿੱਥੋਂ ਤੱਕ ਮੈਂ ਜਿਹੜੀ 26 ਤਰੀਕ ਨੂੰ ਸਪੀਕਰ ਦੀ ਚੋਣ ਹੋਣੀ ਆ ਸਰਦਾਰ ਸੁਖਵਿੰਦਰ ਸਿੰਘ, ਉਹ ਸਮੂਥਲੀ ਹੋ ਜਾਣੇ, ਕੋਈ ਗੱਲ ਨਹੀਂ, ਉਹ ਤਾਂ ਐਵੇਂ ਚਲੋ ਹੁੰਦਾ ਹੀ ਹੈ। ਇਹਦੇ ਵਿੱਚ ਵੈਸੇ ਪਾਰਲੀਮੈਂਟਰੀ ਜਿਹੜੀਆਂ ਰਵਾਇਤਾਂ ਹੁੰਦੀਆਂ ਨੇ ਨਾ, ਇਹ ਰੂਲ ਤਾਂ ਕੋਈ ਨਹੀਂ ਹੈਗੀਆਂ, ਰਵਾਇਤਾਂ ਆਮ ਤੌਰ ਤੇ ਇਹ ਆ ਰਹੀਆਂ ਨੇ, ਹਮੇਸ਼ਾ ਆਉਂਦੀਆਂ ਰਹੀਆਂ ਨੇ ਵੀ ਜਿਹੜਾ ਡਿਪਟੀ ਸਪੀਕਰ ਹੁੰਦਾ ਉਹ ਆਪੋਜੀਸ਼ਨ ਦਾ ਹੁੰਦਾ, ਪਰ ਕਾਫੀ ਦੇਰ ਤੋਂ ਇਹ ਵੀ ਬੰਦ ਹੋ ਗਿਆ, ਇਹ ਵੀ ਨਹੀਂ ਚੱਲ ਰਿਹਾ। ਇਸ ਕਰਕੇ ਸਪੀਕਰ ਦੀ ਚੋਣ ਹੋ ਜਾਣੀ ਹੈ, ਕਿਉਂਕਿ ਜਿਹੜੀ ਸਰਕਾਰ ਹੈ ਉਹਦੇ ਕੋਲ ਬਹੁਮਤ ਹੈਗਾ ਤੇ ਇਸ ਕਰਕੇ ਉਹ ਕੋਈ ਜਿਹੜੀ ਆਪੋਜੀਸ਼ਨ ਕੋਈ ਨਹੀਂ ਕਰ ਸਕਣੀ, ਡਿਪਟੀ ਸਪੀਕਰ ਵੀ ਇਹਨਾਂ ਦਾ ਬਣ ਜਾਣਾ। ਉਸ ਤੋਂ ਬਾਅਦ ਦੇਖੋ, ਜਦੋਂ ਸੈਸ਼ਨ 26 ਜੂਨ ਨੂੰ ਸਾਂਝਾ ਸੈਸ਼ਨ ਹੋਣਾ, 26 ਜੂਨ ਤੋਂ ਬਾਅਦ ਜਿਹੜਾ ਸਾਂਝਾ ਸੈਸ਼ਨ ਹੋਣਾ, ਪ੍ਰੈਜ਼ੀਡੈਂਟ ਆਫ ਇੰਡੀਆ ਨੇ ਉਹਨੂੰ ਐਡਰੈਸ ਕਰਨਾ, ਉਸ ਤੋਂ ਬਾਅਦ ਉਹ ਤਾਂ ਸਮੂਥਲੀ ਹੋ ਜਾਂਦਾ, ਉਹ ਤਾਂ ਇੱਕ ਪਰੰਪਰਾ ਦਾ ਇੱਕ ਗੱਲ ਹੁੰਦੀ ਹੈ। ਉਸ ਤੋਂ ਬਾਅਦ ਜਿਹੜਾ ਹੋਣਾ ਨਾ ਜੀ, ਉਹ ਜਿਹੜਾ ਸੈਸ਼ਨ ਹੈ ਇਸ ਵਾਰ ਬਹੁਤ ਧਮਾਕੇਦਾਰ ਹੋਏਗਾ, ਕਿਉਂਕਿ ਆਪੋਜੀਸ਼ਨ ਦੇ ਕੋਲ ਬਹੁਤ ਸਾਰੇ ਨੁਕਤੇ ਐਸੇ ਨੇ ਜਿੱਥੇ ਸਰਕਾਰ ਨੂੰ ਘੇਰਿਆ ਜਾ ਸਕਦਾ, ਕਿਉਂਕਿ ਇਹ ਸਰਕਾਰ ਧਰਮ ਦੇ ਨਾਂ ਤੇ ਬਣੀ ਹੈ। ਉਹ ਧਰਮ ਵਾਲੀ ਗੱਲ ਹੈ ਨਾ ਜਿਹੜੀ, ਉਸ ਨੂੰ ਜਿਹੜਾ ਇਸ ਵਾਰੀ ਲੋਕ ਸਭਾ ਦੇ ਵਿੱਚ ਬਹੁਤ ਅਜੀਬ ਕਿਸਮ ਨਾਲ, ਬਹੁਤ ਸੁਚੱਜੇ ਢੰਗ ਨਾਲ ਉਠਾਇਆ ਜਾਵੇਗਾ, ਕਿਉਂਕਿ ਜਿਹੜੇ ਜਿਹੜੇ ਆਪੋਜੀਸ਼ਨ ਦੇ ਦਿੱਗਜ ਲੀਡਰ ਨੇ ਨਾ, ਉਹ ਵੀ ਬਹੁਤ ਮਤਲਬ ਸੁਲਝੇ ਹੋਏ ਨੇ, ਤੇ ਇੱਧਰ ਸਰਕਾਰ ਦੇ ਵੀ, ਮੈਂ ਇਹ ਕਹਾਂ ਜੇ ਕਹਾਂ ਸਰਕਾਰ ਦੇ ਵੀ ਕੋਈ ਜਿਹੜੇ ਵੱਡੇ ਲੀਡਰ ਨੇ ਉਹ ਵੀ ਬਹੁਤ ਸੁਲਝੇ ਹੋਏ ਨੇ। ਇਸ ਵਾਰੀ ਮਤਲਬ ਜਿਵੇਂ ਕਹਿੰਦੇ ਨੇ ਵੀ ਕੁੰਡੀਆਂ ਦੇ ਸਿੰਗ ਫਸਣਗੇ ਬਹੁਤ ਜ਼ਬਰਦਸਤ, ਤੇ ਅੱਗੇ ਨਤੀਜਾ ਤਾਂ ਉਹੀ ਹੈ। ਪਰ ਇਹ ਸਰਕਾਰ ਹੁਣ ਇਹ ਸੁਖਵਿੰਦਰ ਸਿੰਘ ਐ ਨਹੀਂ ਕਰ ਸਕਣਗੇ। ਅੱਗੇ ਤਾਂ ਵੀਟੋ ਵਰਤ ਲੈਂਦੇ ਸੀ, ਅੱਗੇ ਤਾਂ ਜੇ ਆਪੋਜੀਸ਼ਨ ਕੋ ਥਿਨ, ਜੇ ਕਦੇ ਜਿਵੇਂ ਰਾਜ ਸਭਾ 'ਚ ਥਿਨ ਮੈਜੋਰਟੀ ਸੀਗੀ ਤੇ ਉਦੋਂ ਵੀ ਇਹਨਾਂ ਨੇ ਵਾਇਸ ਵੋਟ ਨਾਲ ਬਿੱਲ ਪਾਸ ਕਰਵਾ ਲਿਆ ਸੀ। ਹੁਣ ਇਹ ਨਹੀਂ ਹੋਣਾ, ਹੁਣ ਆਪੋਜੀਸ਼ਨ ਨੇ ਡਿਵੀਜ਼ਨ ਮੰਗ ਲਿਆ ਕਰਨੀ ਆ, ਹੁਣ ਵੋਟਾਂ ਪਾ ਕੇ ਬਿੱਲ ਪਾਸ ਹੋਣਗੇ, ਹੁਣ ਮੂੰਹ ਜ਼ਬਾਨੀ ਬਿੱਲ ਪਾਸ ਨਹੀਂ ਹੋਣਗੇ। ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਮਤਲਬ ਇਸ ਵਾਰੀ ਜਿਹੜਾ ਸੈਸ਼ਨ ਹੈ ਉਹ ਬਹੁਤ ਹੀ ਧਮਾਕੇਦਾਰ ਹੋਏਗਾ। ਹਾਂਜੀ,
ਬਿਲਕੁਲ ਬਿਲਕੁਲ। ਚਲੋ ਸਰਦਾਰ ਉਜਾਗਰ ਸਿੰਘ ਜੀ, ਤੁਸੀਂ ਸਾਡੇ ਨਾਲ ਮਿਲੇ, ਸਾਡੇ ਨਾਲ ਪ੍ਰੋਗਰਾਮ ਕੀਤਾ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੇ ਦਰਸ਼ਕਾਂ ਦਾ
ਜੀ। ਤਾਂ ਇਹ ਸਨ ਸਰਦਾਰ ਉਜਾਗਰ ਸਿੰਘ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਸਰ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।